ਅਨੇਕਾਂ ਕਿਹਨਾਂ ਨੇ ਮੇਰਾ ਨਾਮ ਜੀ ਬੁੱਧ ਸਿੰਘ ਝਾਂਕਾ ਹਲਕਾ ਮਜੀਠੀਆ ਤੋਂ ਛੇਰੇ ਪੰਜਾਬ ਮਰਨਜੀਤ ਸਿੰਘ ਪੰਥ ਅਕਾਲੀ ਜਥੇਬੰਦੀ ਆ ਸਾਡੀ ਤੇ ਅੱਜ ਅਸੀਂ ਉਹਨਾਂ ਪਰਿਵਾਰਾਂ ਨੂੰ ਮਿਲਣ ਵਾਸਤੇ ਆਏ ਜਿਨ੍ਹਾਂ ਦੇ ਨਾਲ ਬਹੁਤ ਵੱਡਾ ਜਿਹੜਾ ਵਾ ਕਹਿਰ ਵਾਪਰਿਆ ਕਿ ਉਹ ਮਜ਼ਦੂਰ ਵੀਰ ਜਿਹੜੇ ਰੋਜ਼ ਜਾਂਦੇ ਸੀ ਤੇ ਆਪਣੇ ਬੱਚਿਆਂ ਵਾਸਤੇ ਚੋਗਾ ਲੈ ਕੇ ਆਉਂਦੇ ਸੀ ਉਹ ਇੱਕ ਜਾਲੀ ਸ਼ਰਾਬ ਜਿਹੜੀ ਸਰਕਾਰਾਂ ਦੀ ਅਣਗਹਿਲੀ ਕਰਕੇ ਪਿੰਡਾਂ 'ਚ ਬਣਾ ਕੇ ਲੋਕਾਂ ਨੂੰ ਜ਼ਹਿਰ ਦਿੱਤੀ ਜਾ ਰਹੀ ਆ ਉਦੀ ਭੇਡ ਚੜ ਗਈ ਆ ਤੇ ਉਹ ਪਰਿਵਾਰਾਂ ਦੇ ਜਦੋਂ ਮਿਲ ਕੇ ਦੇਖਿਆ ਤੇ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਆ ਔਰ ਮੈਂ ਇਸ ਜਿਹੜੀ ਸਰਕਾਰ ਆ ਇਹਨਾਂ ਦੀ ਜਿਹੜੀ ਮਹਿਮ ਨਸ਼ਾ ਨਸ਼ਿਆਂ ਵਿਰੁੱਧ ਜੁੱਧ ਜਿਹੜਾ ਸੀ ਨਾ ਉਹਦੀ ਜਿਹੜੀ ਪੋਲ ਖੁੱਲ ਰਹੀ ਆ ਕਿ ਅੱਜ ਚਿੱਟੇ ਦੀ ਗੱਲ ਨਹੀਂ ਗੱਲ ਨਕੋਲ ਨਾਲ ਪੀ ਕੇ ਮਾਰ ਰਹੀ ਜਿਹੜੀ ਉਹ ਵੀ ਅਣ ਲਿਖਿਆ ਔਰ ਵੱਡੇ ਪੱਦਰ ਤੇ ਪੰਜਾਬ ਦੇ ਵਿੱਚ ਹੀ ਵੇਚੀ ਜਾ ਰਹੀ ਆ ਪੰਜਾਬ ਨੂੰ ਸਾਰੇ ਬੰਨਿਓ ਖੋਰਾ ਲੱਗ ਰਿਹਾ ਤੇ ਕਾਹ ਕਰਕੇ ਗਰੀਬ ਬੰਦਾ ਹੀ ਮਾਰਿਆ ਜਾ ਰਿਹਾ ਤੇ ਇੱਥੇ ਬਹੁਤ ਸਾਰੇ ਸਿਆਸਤਾਨ ਆਏ ਆ ਉਹ ਆਪੋ ਆਪਣੀ ਸਿਆਸਤ ਤੇ ਚਮਕਾ ਕੇ ਚੱਲੇਗੇ ਕਿਸੇ ਨੇ ਇਹ ਗੱਲ ਨਹੀਂ ਕੀਤੀ ਵੀ ਜਿਹੜਾ ਸੰਸad ਤੋਂ ਚਲਾ ਗਿਆ ਪਿਛੇ ਉਹਨਾਂ ਦੇ ਪਰਿਵਾਰ ਦੇ ਲਈ ਕੋਈ ਸਰਕਾਰ ਪਰਵਾਹੀ ਕਰਦੀ ਕਿ ਨਹੀਂ ਕਰਦੀ ਕਿਉਂਕਿ ਜਿਹੜੇ ਮੈਟਰ ਆ ਇਹ ਨੂੰ ਸਿਰਫ ਸਿਆਸਤ ਦੌਰ ਲਈ ਅਪਣਾਏ ਜਾਂਦੇ ਜਿਵੇਂ 20 ਦੀ ਗੱਲ ਕੀਤੀ ਜਾਂਦੀ ਹੈ ਜਿਹੜੀ ਜੰਡਿਆਲਾ ਹਲਕੇ ਦੇ ਵਿੱਚ ਮੁਸ਼ਲਾ ਪਿੰਡ ਦੇ ਲਾਗੇ ਮੌਤਾਂ ਹੋਈਆਂ ਸੀ ਉਹ ਵੀ ਜਿਹੜੀ ਫੈਲਸੀ ਬੰਦ ਹੋ ਗਈ ਸੀ ਇਦਾਂ ਹੀ ਮਜੀਠੀਆ ਹਲਕੇ ਦੀ ਫੈਲ ਬੰਦ ਹੋ ਜਾਣੀ ਆ ਤੇ ਉਹਨਾਂ ਪਰਿਵਾਰਾਂ ਦੀ ਕਿਸੇ ਨੇ ਸਾਥ ਨਹੀਂ ਲੜੀ ਜਿਨ੍ਹਾਂ ਦੇ ਏਕ-ਏਕ ਜੀਕ ਮਾਉਣ ਵਾਲੇ ਇਹਨਾਂ ਦੀ ਨਕਲੀ ਕਾਰਗਿਰੀ ਸਦਕਾ ਜਿਵੇਂ ਕਹਿ ਦਈਏ ਝੂਠਿਆਂ ਦਾਵੇਂ ਸਦਕਾ ਦੁਨੀਆ ਤੋਂ ਚਲੇ ਗਏ ਪਰ ਨਕਲੀ ਸ਼ਰਾਬ ਦੀ ਵੀ ਜੀ ਇਨਵੋਲ ਹੋਈ ਜਾ ਕੋਈ ਜੋਰ ਤੇ ਚਿੱਟੇ ਨ ਮਾਰੇ ਪਰ ਸਰਕਾਰ ਹੀ ਤਾਂ ਕਹਿ ਰਹੀ ਐ ਵੀ ਤੋੜ ਨਸ਼ਾ ਰੋਧ ਉਹ ਕਿੰਨਾ ਦਾ ਸੱਚ ਦਾ ਬਿਕੋ ਜੀ ਮੈਂ ਕਹਿੰਦਾ ਕਿ ਸਰਕਾਰ ਜੋ ਕੁਛ ਉਹ ਸਾਹਮਣੇ ਜਨਤਾ ਦੇ ਫੁੱਲ ਕੇ ਪੋਲ ਆ ਰਹੀ ਆ ਜਿਹੜਾ ਇਹ ਜੁੱਧ ਦੀ ਗੱਲ ਕਰ ਰਹੇ ਸੀ ਪਹਿਲਾਂ ਲੋਕ ਚਿੱਟੇ ਨ ਮਾਰੇ ਜਾ ਰਹੇ ਸੀ ਹੁਣ ਦੇਖੋ ਤੁਸੀਂ ਸ਼ਰਾਬ ਨ ਮਾਰੇ ਜਾ ਰਹੇ ਆ ਔਰ ਸਰਕਾਰ ਨੇ ਜਿਹੜਾ ਰਾਹ ਅਪਣਾਇਆ ਲੋਕਾਂ ਦੇ ਘਰ ਢਾਉਣ ਵਾਲਾ ਉਹ ਰਾਹ ਅਪਣਾਉਣ ਦੀ ਬਜਾਏ ਲੋਕਾਂ ਦੇ ਵਿੱਚ ਆਪਣੇ ਜਿਹੜੀ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਸੀ ਉਹਦੇ ਤੇ ਕਾਰਵਾਈ ਸ਼ਕਤੀ ਕੀਤੀ ਜਾਂਦੀ ਕਿ ਭਾਈ ਕੋਈ ਵੀ ਬੰਦਾ ਇਦਾਂ ਦਾ ਕੰਮ ਕਰਦਾ ਵਾ ਜਾਲੀ ਸ਼ਰਾਬ ਵੇਚਦਾ ਚਾਹੇ ਨਕਲੀ ਸ਼ਰਾਬ ਵੇਚਦਾ ਚਾਹੇ ਉਹ ਚਿੱਟਾ ਵੇਚਦਾ ਉਹਨੂੰ ਇਹੋ ਜੀ ਸਜ਼ਾ ਲਾਈ ਜਾਵੇ ਔਰ ਵਿਧਾਨ ਸਭਾ ਤੇ ਇੱਕ ਇੱਕ ਲੈ ਕੇ ਹੁਣ ਆਪਣਾ ਕਾਨੂੰਨ ਲੈ ਕੇ ਆਉਣ ਕਿ ਜਿਹੜਾ ਚਿੱਟਾ ਵੇਚਣ ਵਾਲਾ ਉਹਦੀ ਜ਼ਮਾਨਤ ਨਹੀਂ ਹੋਊਗੀ ਹੁਣ ਚਿੱਟਾ ਵੇਚਣ ਵਾਲਾ ਸ਼ਰਾਬ ਵੇਚਣ ਵਾਲਾ ਲੋਕਾਂ ਦੇ ਜੀ ਮਰ ਜਾਂਦੇ ਆ ਲੋਕਾਂ ਦੇ ਘਰ ਖਾਲੀ ਹੋ ਜਾਂਦੇ ਉਹਨਾਂ ਬੱਚਿਆਂ ਦੇ ਸਿਰ ਦਾ ਸਾਇਆ ਚਲਾ ਜਾਂਦਾ ਵੇਚਣ ਵਾਲਾ ਜ਼ਮਾਨਤ ਕਰਾ ਕੇ ਆਪਣੇ ਘਰੇ ਆ ਜਾਂਦਾ ਕੋਈ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਜਿਵੇਂ ਪਿਛਲੇ ਦਿਨੀ ਜਿਹੜੇ ਆ ਹਲਕਾ ਜਿਹੜਾ ਵਾ ਇੱਥੇ ਬਹੁਤ ਸਾਰੇ ਚਿੱਟੇ ਦੀ ਭੇਡ ਚੜੇ ਆ ਔਰ ਉਹਨਾਂ ਵਿੱਚ ਬੰਦਾ 1 ਮਹੀਨੇ ਲਈ 2 ਮਹੀਨਿਆਂ ਬਾਅਦ ਬੰਦਾ ਜ਼ਮਾਨਤ ਦੇ ਬਾਹਰ ਹੁੰਦਾ ਕਈ ਤਾਂ 15 20 ਦਿਨ ਹੀ ਆ ਜਾਂਦੇ ਉਸ ਤੋਂ ਪਤਾ ਲੱਗਦਾ ਵਾ ਸਰਕਾਰ ਜਿਹੜੀ ਆ ਉਹ ਸਾਂਜੀ ਜੇ ਗੇਮ ਖੇਡ ਕੇ ਰਾਜਨੀਤੀ ਚਮਕਾ ਰਹੀ ਹੈ ਲੋਕਾਂ ਦੀਆਂ ਲਾਸ਼ਾਂ ਦਿੱਤੇ ਤੇ ਅੱਜ ਵੀ ਇਹ ਜਿਹੜੀ ਰਾਜਨੀਤੀ ਚਮਕਾਈ ਜਾਣੀ ਆ ਔਰ ਮੈਂ ਹੁਣ ਇੱਕ ਪਰਿਵਾਰਾਂ ਚ ਦੇਖਿਆ ਕਿ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਹੀ ਨਹੀਂ ਹੋ ਸਕਦਾ ਔਰ ਮੈਂ ਰਾਜਨੀਤੀ ਕਰਨ ਵਾਸਤੇ ਨਹੀਂ ਆਇਆ ਮੈਂ ਹੁਣ ਗੱਲ ਇਹ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਜਿਹੜੀ ਨਗਹਿਲੀ ਉਹਨਾਂ ਦੀ ਕਾਰਨ ਉਹਨਾਂ ਦੀ ਗਲਤੀਆਂ ਕਾਰਨ ਪ੍ਰਸ਼ਾਸਨ ਦੀ ਗਲਤੀ ਕਾਰਨ ਮੌਤਾਂ ਚਲੋ ਹੋਈਆਂ ਜਿਹੜੀਆਂ ਉਹ ਵਾਪਸ ਨਹੀਂ ਆ ਸਕਦੀਆਂ ਪਰ ਉਹਨਾਂ ਪਰਿਵਾਰਾਂ ਦਾ ਅੱਜ ਸਰਕਾਰ ਕੀ ਸਾਰ ਲੈਂਦੀ ਆ ਮੈਨੂੰ ਪਤਾ ਲੱਗਾ ਮੁੱਖ ਮੰਤਰੀ ਸਾਹਿਬ ਆ ਰਹੇ ਆ ਉਹ ਉਹਨਾਂ ਪਰਿਵਾਰਾਂ ਵਾਸਤੇ ਕੀ ਦੇ ਜਾ ਕੇ ਦੇ ਕੇ ਜਾ ਸਕਦੇ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਅਸੀਂ ਚਿੱਟਾ ਖਤਮ ਕਰ ਦੇਣਾ ਔਰ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਅਸੀਂ 800 ਕੈਪਟਨ ਅਮਰਿੰਦਰ ਦੇ ਸਕੂਲ ਬੰਦ ਜਿਹੜੇ ਆ ਉਹ ਚਾਲੂ ਕਰਾ ਦਨੇ ਆ 800 ਸਕੂਲ ਤਾਂ ਨਹੀਂ ਚਾਲੂ ਕਰਾ ਸਕੇ ਪੰਜਾਬ ਦੇ ਵਿੱਚ 14000 ਸ਼ਰਾਬ ਦਾ ਠੇਕਾ ਸੀ ਟੋਟਲ ਹੁਣ 28000 ਹੋ ਗਿਆ ਸ਼ਰਾਬ ਇੰਨੀ ਵੱਡੀ ਮਾਤਰਾ ਵਿੱਚ ਇਹਨਾਂ ਨੇ ਕਮਾਈ ਦਾ ਸਾਧਨ ਬਣਾ ਲਿਆ ਔਰ ਇਹ ਗੱਲੀ ਜਿਹੜੀ ਇਹ ਨਕਲੀ ਸ਼ਰਾਬ ਨਾਲ ਲੋਕੀ ਮਰਦੇ ਜਿਹੜੀ ਇਹਨਾਂ ਦੀ ਵੀ ਠੇਕਿਆਂ ਦੀ ਸ਼ਰਾਬ ਪੀ ਕੇ ਉਹ ਵੀ ਮੌਤ ਦਾ ਹੀ ਕਾਰਨ ਆ ਚੰਗਾ ਸਾਹਿਬ ਜਿਹੜਾ ਪਤਾ ਲੱਗਾ ਕਿ ਜਿਹੜਾ ਮਿਰਛਾ ਵੇਚਦੇ ਚੌਰ ਉਹਦਾ ਵੀ ਜਿਹੜਾ ਪਤੀ ਗਿਆ ਸ਼ਰਾਬ ਦੀ ਭੇਟ ਚੜ ਗਿਆ ਵਾ ਕੀ ਵੇਖੋ ਜੀ ਜਦੋਂ ਆਪਾਂ ਕਿਸੇ ਦੇ ਘਰ ਵਾਸਤੇ ਆਖ ਬਾਲਦੇ ਆ ਤੇ ਆਪਣੇ ਘਰ ਵੀ ਸੇਕ ਉਹਦਾ ਆਉਣਾ ਹੀ ਆਉਣਾ ਵਾ ਮੈਂ ਕਹਿੰਦਾ ਇਹ ਜਿਹੜੇ ਲੋਕ ਇਹੋ ਜਿਹੇ ਪੂਜੀਆਂ ਹਰਕਤਾ ਕਰਦੇ ਆ ਉਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹ ਕਿ ਕਿਸੇ ਦੇ ਘਰ ਦਾ ਜੀ ਚਲਾ ਜਾਣਾ ਉਹ ਜਿਹੜੇ ਦਿਹਾੜੀਦਾਰ ਲੋਕ ਸੀ ਵਿਚਾਰੇ ਦਿਨੇ ਕੰਮ ਕਰਨ ਜਾਂਦੇ ਸੀ ਰਾਤ ਨੂੰ ਆਪਣੇ ਬੱਚਿਆਂ ਵਾਸਤੇ ਕੁਝ ਕਮਾ ਕੇ ਲਿਆਉਂਦੇ ਸੀ ਉਹਨਾਂ ਦੇ ਮੂੰਹ 'ਚ ਬੁਰਕੀ ਪਾਉਂਦੇ ਸੀ ਅੱਜ ਉਹਨਾਂ ਪਰਿਵਾਰਾਂ ਦੀ ਸਾਰ ਕਿੰਨੇ ਲੈਣੀ ਆ ਪੀਣ ਵਾਲੇ ਪੀ ਕੇ ਮਰ ਗਿਆ ਸਰਕਾਰ ਸਿਆਸਤ ਕਰਕੇ ਚਲੀ ਜਾਊਗੀ ਪਰ ਉਹ ਪਰਿਵਾਰ ਕਿੱਥੇ ਜਾਣਗੇ ਮੈਂ ਸਰਕਾਰ ਨੂੰ ਇਹ ਸਵਾਲ ਜਿਹੜਾ ਅਪੀਲ ਵੀ ਕਰਦਾ ਵਾਂ ਦੇ ਮੁੱਖ ਮੰਤਰੀ ਸਾਹਿਬ ਜਿਹੜੀ ਟਾਡੀਆਂ ਇਹ ਸਰਕਾਰਾਂ ਦੀਆਂ ਤੁਹਾਡੇ ਲੀਡਰਾਂ ਦੀਆਂ ਨਿਗਾਲੀਆਂ ਕਰਕੇ ਇਹਨਾਂ ਦੀਆਂ ਇਕੱਠਾਂ ਵਾਪਰਦੀਆਂ ਵਾ ਉਹ ਵਾਪਰਨ ਤੋਂ ਬਾਅਦ ਤੁਸੀਂ ਸਿਆਸਤੋਤਾ ਕਰ ਜਾਂਦੇ ਹੋ ਪਰ ਉਹਨਾਂ ਪਰਿਵਾਰਾਂ ਦੀ ਸਹਾਰ ਨਹੀਂ ਲੈਂਦੇ ਔਰ ਇਹ ਚੀਜ਼ ਜਿਹੜੀ ਆ ਵੱਡਾ ਪਾਪ ਕਰ ਰਹੀ ਆ ਸਰਕਾਰ ਵੀ ਕਰ ਰਹੀ ਆ ਉਹਨਾਂ ਦੇ ਲੀਡਰ ਵੀ ਕਰ ਰਹੇ ਆ ਤੇ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਚਾਹੇ ਉਹ ਨਕਲੀ ਸ਼ਰਾਬ ਵੇਚਣ ਵਾਲੇ ਚਾਹੇ ਚੱਟਾ ਵੇਚਣ ਵਾਲੇ ਜਿਹੜੇ ਕਿਸੇ ਦੇ ਬੱਚੇ ਨੂੰ ਜ਼ਹਿਰ ਦਿੰਦੇ ਆ ਉਹਨਾਂ ਦੇ ਬੱਚੇ ਕਿੱਥੋਂ ਸਲਾਮਤ ਰਹਿਣਗੇ ਜਿਵੇਂ ਤੁਸੀਂ ਇੱਕ ਸਵਾਲ ਕੀਤਾ ਵੀ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਮਰ ਗਿਆ ਉਹ ਇੱਕ ਨਹੀਂ ਮਰਿਆ ਉਹ ਸਮਝ ਲਓ ਸਾਰੇ ਇੱਕ ਹਸਬ ਤੇ ਮਰ ਗਏ ਜਿਨ੍ਹਾਂ ਦੀ ਜਮੀਰ ਮਰ ਗਈ ਉਹ ਮਰਿਆਂ ਵਰਗੇ ਲੋਕ ਹੁੰਦੇ ਆ